ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਸਵਾਗਤ ਕਰਦੇ ਹਾਂ ਉਹਨਾਂ ਸਾਰੇ ਸੱਜਣਾ ਮਿੱਤਰਾਂ ਦਾ ਜਿਹੜੇ ਸਾਨੂੰ ਲਗਾਤਾਰ ਦੇਖ ਰਹੇ ਨੇ ਸਾਡਾ ਚੈਨਲ, YouTube channel Pendu Culture ਤੇ Facebook page Pendu Culture। ਅੱਜ ਅਸੀਂ ਖੜੇ ਹਾਂ ਤਹਿਸੀਲ ਤਲਵੰਡੀ ਸਾਬੋ ਦੇ ਪਿੰਡ ਭਾਗੀ ਬਾਂਦਰ ਵਿੱਚ ਸਰਦਾਰ ਜਗਸੀਰ ਸਿੰਘ ਸਿੱਧੂ ਦੇ ਘਰ। ਸਰਦਾਰ ਜਗਸੀਰ ਸਿੰਘ ਸਿੱਧੂ ਦੇ ਪੋਤੇ ਸਰਦਾਰ ਜਗਦੀਪ ਸਿੰਘ ਸਿੱਧੂ ਨੇ ਬਹੁਤ ਸੋਹਣੀਆਂ ਘੋੜੀਆਂ ਰੱਖੀਆਂ ਹੋਈਆਂ ਨੇ। ਕਰਾਉਣੇ ਆ ਤੁਹਾਡੀ ਗੱਲਬਾਤ। ਆਓ ਮਿਲਾਉਣੇ ਆ ਤੁਹਾਨੂੰ ਸਰਦਾਰ ਜਗਸੀਰ ਸਿੰਘ ਸਿੱਧੂ ਤੇ ਸਰਦਾਰ ਜਗਦੀਪ ਸਿੰਘ ਸਿੱਧੂ ਦੇ ਨਾਲ। ਲਓ ਵੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਜੀ, ਅੱਜ ਅਸੀਂ ਖੜੇ ਹਾਂ ਭਾਗੀ ਬਾਂਦਰ 'ਚ। ਮਿਲਾਉਣੇ ਆ ਤੁਹਾਨੂੰ ਅੰਕਲ ਜਗਸੀਰ ਸਿੰਘ ਜੀ ਨਾਲ ਤੇ ਜਗਦੀਪ ਸਿੰਘ ਨਾਲ ਤੇ ਉਹਨਾਂ ਦੇ ਸਾਰੇ ਪਰਿਵਾਰ ਬਾਰੇ ਦੱਸ ਦਿਆਂਗੇ ਅੱਗੇ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਅੰਕਲ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਤੇਰਾ ਵੀ ਬਾਈ ਜਗਦੀਪ ਸਵਾਗਤ ਹੈ ਬਾਈ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਅੱਛਾ ਅੰਕਲ, ਜਿਵੇਂ ਤੁਸੀਂ ਸਾਨੂੰ ਦੱਸਿਆ ਸੀ ਵੀ ਤੁਹਾਡੇ ਬਹੁਤ ਟਾਈਮ ਤੋਂ ਕੋਈ ਨਸ਼ਾ ਨਹੀਂ ਹੈਗਾ ਹਨਾ?
ਹਾਂਜੀ।
ਕਈ ਪੀੜ੍ਹੀਆਂ ਤੋਂ ਹੀ ਨਹੀਂ ਹੈਗਾ।
ਹਾਂਜੀ, ਹਾਂ।
ਹਾਂ, ਸਭ ਤੋਂ ਪਹਿਲਾਂ ਤਾਂ ਵੀ ਤੁਹਾਨੂੰ ਵਧਾਈਆਂ ਇਸ ਗੱਲ ਦੀਆਂ ਵੀ ਤੁਸੀਂ ਇੰਨੇ ਮਤਲਬ ਪੰਜਾਬ ਦੇ ਬੁਰੇ ਹਾਲਾਤ ਨੇ ਤਾਂ ਵੀ ਆਪਣੇ ਪਰਿਵਾਰ 'ਚ ਕੋਈ ਨਸ਼ਾ ਨਹੀਂ ਹੈਗਾ।
ਧੰਨਵਾਦ।
ਇਹ ਬਹੁਤ ਵੱਡੀ ਗੱਲ ਹੈ।
ਠੀਕ ਹੈ ਜੀ।
ਇਹ ਤੁਹਾਡੀ ਪਰਵਰਿਸ਼ ਦਾ ਹੀ ਨਤੀਜਾ ਹੈਗਾ ਵੀ ਤੁਸੀਂ ਚੰਗੀ ਸਿੱਖਿਆ ਦਿੱਤੀ ਹੈ, ਤੁਸੀਂ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ।
ਹਾਂਜੀ, ਹਾਂਜੀ।
ਤਾਂ ਉਹੀ ਸਿੱਖਿਆ ਦਾ ਨਤੀਜਾ ਅਗਾਂਹ ਤੁਹਾਡੇ ਪੋਤਿਆਂ ਤੱਕ ਵੀ ਆ ਗਿਆ ਹਨਾ। ਕੀ ਕਹਿਣਾ ਚਾਹੇਂਗੇ ਆਪਣੇ ਦਾਦਾ ਜੀ ਬਾਰੇ?
ਮੈਂ ਦਾਦਾ ਜੀ ਬਾਰੇ ਕਹਿਣਾ ਚਾਹੁੰਦੇ ਆ ਜੀ ਵੀ ਜਿਹੜੀ ਚੀਜ਼ ਆਖੀ ਜੀ ਦਾਦਾ ਜੀ ਨੂੰ ਜੀ, ਉਹਨੇ ਹਰੇਕ ਚੀਜ਼ ਲੈ ਕੇ ਦਿੱਤੀ ਆ ਜੀ।
ਅੱਛਾ।
ਮੈਂ ਜਦੋਂ ਘੋੜੀਆਂ ਆਖੀਆਂ ਜੀ, ਘੋੜੀਆਂ ਲੈ ਕੇ ਦਿੱਤੀਆਂ ਜੀ।
ਘੋੜੀਆਂ ਤੋਂ ਪਹਿਲਾਂ ਕੀ ਕੀ ਲੈ ਕੇ ਦਿੱਤਾ?
ਘੋੜੀਆਂ ਤੋਂ ਪਹਿਲਾਂ ਜੀ ਗੱਡੀ ਜੀ ਇੱਕ ਫੋਰਚੂਨਰ, ਉਦੋਂ ਪਹਿਲਾਂ ਅਮੇਜ਼ ਗੱਡੀ ਜੀ। ਫਿਰ ਇੱਕ ਬੁਲਟ ਲੈਤਾ ਜੀ ਪਹਿਲਾਂ। ਫਿਰ ਉਦੋਂ ਬਾਅਦ ਘੋੜੀਆਂ ਕਿੰਨੀਆਂ ਆ ਗਿਆ ਜੀ ਮਨ, ਫਿਰ ਘੋੜੀਆਂ ਲੈ ਕੇ ਦਿੱਤੀਆਂ ਜੀ।
ਠੀਕ ਹੈ। ਹਾਂਜੀ। ਘੋੜੀਆਂ ਕਿੰਨਾ ਟਾਈਮ ਪਹਿਲਾਂ ਲੈਤੀਆਂ ਨੇ?
ਘੋੜੀਆਂ ਜੀ 2023 ਚ ਜੀ।
2023 ਚ?
ਹਾਂਜੀ।
ਤੇ ਜਿਹੜੀ ਤੂੰ ਗੱਡੀ ਕਹਿਣਾ, ਉਹ ਕਦੋਂ ਲੈਤੀ ਹੈ?
ਉਹਨੂੰ ਵੀ ਬਸ ਸਾਲ ਕੁ ਪਹਿਲਾਂ ਲੈਤੀ ਹੈ ਜੀ ਉਹ।
ਸਾਲ ਕੁ ਪਹਿਲਾਂ ਹੈ।
ਹਾਂਜੀ।
ਕਿਹੜੀ ਕਲਾਸ ਚ ਪੜ੍ਹਦਾ ਹੈ ਜਗਦੀਪ?
ਮੈਂ BA ਜੀ, ਸੈਕਿੰਡ ਈਅਰ ਜੀ।
BA second year ਚ।
ਹਾਂਜੀ।
ਚਲ ਬਹੁਤ ਵਧੀਆ ਗੱਲ ਹੈ, ਪੜ੍ਹਾਈ ਵੀ ਨਾਲ ਨਾਲ ਜਾਰੀ ਰੱਖੀ ਹੋਈ ਹੈ?
ਹਾਂਜੀ, ਹਾਂਜੀ।
ਛੱਡੀ ਤਾਂ ਨਹੀਂ?
ਨਹੀਂ ਜੀ।
ਛੱਡੀ ਵੀ ਨਾ।
ਨਹੀਂ ਛੱਡਦੇ ਜੀ।
ਅੱਛਾ ਜਗਦੀਪ, ਇਹ ਘੋੜੀਆਂ ਦਾ ਸ਼ੌਂਕ ਤੈਨੂੰ ਕਿੱਥੋਂ ਪਿਆ? ਪਹਿਲਾਂ ਕੋਈ ਅੰਕਲ ਆਪਣੇ ਰੱਖਦਾ ਸੀ ਘੋੜੀਆਂ?
ਦੇਖੋ ਜੀ, ਪੁਰਾਣੇ ਬਜ਼ੁਰਗ ਰੱਖਦੇ ਸੀਗੇ, ਬਾਪੂ ਜੀ ਵਰਗੇ।
ਅੱਛਾ।
ਪਰ ਉਦੋਂ ਬਾਅਦ 40-50 ਸਾਲ ਦਾ ਗੈਪ ਪਿਆ ਜੀ, ਨਹੀਂ ਰੱਖੀ ਦੁਬਾਰਾ ਜੀ।
ਅੱਛਾ, ਤੁਸੀਂ ਨਹੀਂ ਰੱਖੀ ਆਪਦੇ ਟਾਈਮ 'ਚ।
ਤੇ ਜਿਵੇਂ ਸਾਡਾ ਵੀ ਮੁੱਖ ਕਿੱਤਾ ਖੇਤੀਬਾੜੀ ਹੈ ਜੀ। ਪਰ ਫਿਰ ਵੀ ਬੱਚਿਆਂ ਦਾ ਸ਼ੌਂਕ ਜਾਗਿਆ ਜੀ।
ਅੱਛਾ।
ਆਂਹਦੇ ਅਸੀਂ ਘੋੜੀਆਂ ਰੱਖਣੀਆਂ।
ਠੀਕ ਹੈ।
ਤੇ ਫਿਰ ਅਸੀਂ ਘੋੜੀ ਲੈ ਕੇ ਦਿੱਤੀ ਇਹਨਾਂ ਨੂੰ। ਬਾਅਦ 'ਚ, ਉਦੋਂ ਬਾਅਦ ਚਲੋ ਵਧਦੀਆਂ ਵਧਦੀਆਂ ਜੀ।
ਇਸ ਟਾਈਮ ਆਪਣੇ ਕੋਲ ਕਿੰਨੇ ਜਾਨਵਰ ਨੇ?
ਆਪਣੇ ਕੋਲ ਪੰਜ ਜਾਨਵਰ ਹੈ ਜੀ।
ਪੰਜ ਜਾਨਵਰ ਨੇ।
ਹਾਂਜੀ, ਹਾਂਜੀ।
ਕਿਹੜੀਆਂ ਕਿਹੜੀਆਂ ਘੋੜੀਆਂ ਨੇ ਕਿ ਕੋਈ ਘੋੜਾ ਵੀ ਰਹੇਗਾ ਆਪਣੇ ਕੋਲ?
ਘੋੜਾ ਵੀ ਹੈਗਾ ਜੀ, ਬਛੇਰਾ।
ਬਛੇਰਾ, ਅੱਛਾ।
ਹਾਂਜੀ, ਹਾਂਜੀ।
ਇਹ ਆਪਣਾ ਹੀ ਹੈ?
ਹਾਂਜੀ, ਹਾਂਜੀ।
ਠੀਕ ਹੈ, ਕਿਹੜੀ ਲਾਈਨ ਦਾ ਜਗਦੀਪ ਇਹ?
ਇਹ ਮੰਜੂਕੇ ਲਾਈਨ ਦਾ ਜੀ ਆਹ।
ਮੰਜੂਕੇ ਲਾਈਨ ਦਾ। ਕਿਹਦਾ?
ਇਹ ਐਡਮ ਦਾ ਜੀ, ਤੁੰਗ ਵਾਲੀ ਸੀਗਾ ਜੀ ਉਹ ਬਛੇਰਾ।
ਤੁੰਗ ਵਾਲੀ ਤੋਂ ਐਡਮਿਨ ਹੈ।
ਹਾਂਜੀ।
ਅੱਛਾ, ਮਤਲਬ ਊਂ ਵੱਡਾ ਘੋੜਾ ਨਹੀਂ ਲੈਤਾ ਕੋਈ?
ਹਜੇ ਵੱਡਾ ਘੋੜਾ ਨਹੀਂ ਦਿੱਤਾ ਜੀ।
ਇਹਨੂੰ ਤਿਆਰ ਕਰੀ ਜਾਂਦੇ ਆ ਜੀ ਘੋੜੇ ਨੂੰ, ਇਹਨੂੰ ਬਣਾਵਾਂਗੇ ਜੀ ਘੋੜਾ।
ਅੱਛਾ, ਆਪਣਾ ਆਪਦਾ ਹੀ ਬਣਾਉਂਗੇ?
ਹਾਂਜੀ, ਆਪਦਾ ਹੀ ਬਣਾਵਾਂਗੇ ਜੀ।
ਇਹ ਵੀ ਬਹੁਤ ਵਧੀਆ ਗੱਲ ਹੈ ਨਾ ਵੀ ਆਪਦੇ ਘਰੀਂ ਬਰੀਡ ਤਿਆਰ ਹੋ ਜੂਗੀ।
ਹਾਂਜੀ।
ਇਸ ਟਾਈਮ ਤੇਰੇ ਕੋਲੇ ਕਿਹੜੀ ਕਿਹੜੀ ਨਸਲ ਦੀਆਂ ਘੋੜੀਆਂ ਨੇਗੀਆਂ, ਕਿਹੜੀ ਕਿਹੜੀ
ਹੁਣ ਇੱਕ ਚੰਬੀ ਘੋੜੀ ਆ ਜੀ, ਇੱਕ ਆ ਸੰਜਾਫ ਘੋੜੀ ਆ ਜੀ, ਇੱਕ ਨੁਕਰੀ ਬਸ਼ੇਰੀ ਆ ਜੀ। ਅੱਛਾ। ਇੱਕ ਮਾਰਵਾੜੀ ਘੋੜੀ ਆ ਜੀ, ਕਾਲੀ ਜੈਡ ਬਲੈਕ। ਇੱਕ ਆ ਬਸ਼ੇਰਾ ਜੀ।
ਇੱਕ ਬਸ਼ੇਰਾ ਇਹ ਜਿਹੜਾ ਤੂੰ ਕਿਹਾ, ਇਹ ਬਸ਼ੇਰਾ ਕਿੰਨੇ ਟਾਈਮ ਦਾ ਹੋ ਗਿਆ?
ਇਹ 8 ਕੁ ਮਹੀਨਿਆਂ ਦਾ ਹੋ ਗਿਆ ਜੀ।
ਇਹ ਜਿਹੜਾ ਬਸ਼ੇਰਾ ਇਹ 8 ਮਹੀਨੇ ਦਾ ਹੋ ਗਿਆ?
ਹਾਂਜੀ, 8 ਮਹੀਨੇ ਦਾ ਹੋ ਗਿਆ ਜੀ।
ਇਹ ਕਿਹੜੀ ਘੋੜੀ ਦਾ ਬੱਚਾ ਹੈ?
ਇਹ ਆਪਣੇ ਕੋਲ ਇੱਕ ਘੋੜੀ ਸੀਗੀ ਜੀ ਪਹਿਲਾਂ ਹੀ ਕਾਲੀ, ਉਹ ਘੋੜੀ ਸੇਲ ਕਰਤੀ ਸੀਗੀ, ਉਹਦਾ ਹੀ ਬਸ਼ੇਰਾ ਆ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਉਹ ਸੇਲ ਕਰਕੇ ਕਿਹੜੀ ਘੋੜੀ ਲਿਆਂਦੀ ਫਿਰ?
ਉਹਦਾ ਆਹ ਘੋੜੀ ਲਿਆਂਦੀ ਸੰਜਾਫ ਜੀ।
ਅੱਛਾ, ਇਹ ਸੰਜਾਫ ਲਿਆਂਦੀ।
ਹਾਂਜੀ।
ਇਹਦਾ ਕੋਈ ਬੱਚਾ?
ਇਹਦਾ ਹੁਣ ਸੂਣ ਵਾਲੀ ਆ ਜੀ ਬਸ ਆਹ ਜੀ, ਇਹਦੇ 15 ਕੁ ਦਿਨ ਰਹਿ ਗਏ ਜੀ।
ਠੀਕ ਹੈ, ਇਹ ਕਿਹੜੇ ਤੋਂ ਗੱਭਣ ਹੈ?
ਇਹ ਜਾਦੂ ਤੋਂ ਗੱਭਣ ਆ ਜੀ, ਬਠਿੰਡੇ ਵਾਲੇ ਤੋਂ ਜੀ।
ਬਠਿੰਡੇ ਵਾਲੇ ਜਾਦੂ ਤੋਂ ਹੈ?
ਹਾਂਜੀ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਕੀ ਸ਼ੌਂਕ ਰੱਖੇ ਨੇ ਫਿਰ?
ਹੋਰ ਬਸ ਸਾਰੇ ਕਾਹੇ ਦੇ ਸ਼ੌਂਕ ਜੀ। ਅੱਛਾ। ਹਾਂਜੀ, ਗੱਡੀਆਂ ਦਾ ਜੀ, ਖੇਤੀ ਦਾ ਜੀ, ਘੋੜੀਆਂ ਦਾ। ਹਾਂਜੀ, ਬਸ ਉਹੀ ਗੱਲ ਘਰੇ ਆਖੀ ਹੋਈ ਵੀ ਕਹਿੰਦੀ ਵੀ ਆਪਾਂ ਕੋਈ ਨਸ਼ੇ ਪੱਤੇ 'ਚ ਨਹੀਂ ਕਰਨਾ ਜੀ, ਇਹੀ ਜਿਹੀ ਗਲਤ ਸੰਗਤ 'ਚ ਨਹੀਂ ਪੈਣਾ, ਵੀ ਜਿਹੜਾ ਸ਼ੌਂਕ ਆ ਉਹ ਪੂਰਾ ਅਸੀਂ ਕਰਾਂਗੇ ਆਪੇ।
ਠੀਕ ਹੈ।
ਹਾਂਜੀ।
ਤੇ ਸ਼ੌਂਕ ਕੋਈ ਰੱਖਿਆ ਤਾਂ ਨਹੀਂ ਫਿਰ?
ਨਹੀਂ, ਕੋਈ ਨਹੀਂ ਰੱਖਿਆ ਜੀ।
ਸਾਰੇ ਪੂਰੇ ਹੈਂ?
ਸਾਰੇ ਪੂਰੇ ਜੀ। ਹਾਂਜੀ।
ਕੋਈ ਨਹੀਂ ਛੱਡਿਆ?
ਕੋਈ ਨਹੀਂ ਛੱਡਿਆ।
ਕੋਈ ਛੋਟਾ ਮੋਟਾ ਕਈ ਵਾਰੀ?
ਨਾ ਜੀ, ਕੋਈ ਨਹੀਂ, ਜਮੇ ਨਹੀਂ ਜੀ।
ਸਾਰੇ ਪੂਰੇ ਨੇ ਜਮਾ?
ਸਾਰੇ ਪੂਰੇ ਆ ਜੀ, ਹਾਂਜੀ।
ਅੱਛਾ, ਅੱਛਾ, ਜਿਵੇਂ ਤੂੰ ਕਹਿਣਾ ਵੀ ਘੋੜੀਆਂ ਦਾ ਸ਼ੌਂਕ ਕਿਵੇਂ ਪਿਆ ਤੈਨੂੰ, ਜਦੋਂ ਪਹਿਲਾਂ ਤਾਂ ਕੋਈ ਰੱਖਦਾ ਹੀ ਨਹੀਂ ਸੀ ਘੋੜੀਆਂ ਆਪਣੇ?
ਬਸ ਪਤਾ ਹੀ ਨਹੀਂ ਕਿਵੇਂ ਪੈ ਗਿਆ ਜੀ ਸ਼ੌਂਕ ਜੀ ਇਹਦਾ ਜੀ।
ਹੈਂ।
ਉੱਥੇ ਮੇਲਾ ਲੱਗਿਆ ਸੀਗਾ ਜੀ 2023 ਚ ਜੀ, ਉਦੋਂ ਬਾਅਦ 2 ਕੁ ਮਹੀਨੇ ਪਹਿਲਾਂ ਹੀ ਮੈਂ ਘੋੜੀ ਲਈ ਤਲਵੰਡੀ ਸਾਬੋ ਜੀ।
ਕਿੱਥੇ ਸੀ ਮੇਲਾ? ਅੱਛਾ।
2023 ਚ ਲੱਗਿਆ ਸੀਗਾ ਜੀ ਉਦੋਂ ਮੇਲਾ। ਉਹ 2 ਕੁ ਮਹੀਨੇ ਪਹਿਲਾਂ ਹੀ ਮੈਂ ਆਪਾਂ ਘੋੜੀ ਲੈ ਕੇ ਆਉਣੀ ਆ। ਕਹਿੰਦੇ ਚੱਲ ਫਿਰ, ਕਹਿੰਦੇ ਮੇਲੇ ਤੋਂ ਲਿਆਉਣੇ ਆ। ਅੱਛਾ। ਫਿਰ ਉੱਥੇ ਮੇਲੇ ਗਏ ਜੀ, ਇੱਕ ਦਿਨ ਜਾ ਕੇ ਦੇਖਿਆ ਜੀ ਪਹਿਲਾਂ ਘੋੜੀਆਂ, ਦੂਜੇ ਦਿਨ ਘੋੜੀ ਲਿਆਂਦੀ ਜੀ।
ਦੂਜੇ ਦਿਨ ਹੀ ਲੈ ਆਂਦੀ?
ਦੂਜੇ ਦਿਨ ਹੀ ਘੋੜੀ ਲਿਆਂਦੀ। ਆਹ ਪਹਿਲੀ ਘੋੜੀ ਹੈ ਜੀ ਆਪਣੀ।
ਅੱਛਾ, ਜਿਹੜੀ ਆਹ ਖੜੀ ਹੈ?
ਹਾਂਜੀ।
ਇਹ ਪਹਿਲੀ ਘੋੜੀ ਹੈ?
ਇਹ ਪਹਿਲੀ ਘੋੜੀ ਹੈ ਜੀ।
ਅੱਛਾ, ਇਸੇ ਦਾ ਹੀ ਬਸ਼ੇਰਾ ਇਹ?
ਨਹੀਂ, ਐਸੇ ਦਾ ਨਹੀਂ, ਉਹ ਹੋਰ ਘੋੜੀ ਸੀਗੀ ਜੀ ਆਪਣੇ।
ਉਹ ਹੋਰ ਸੀਗੀ?
ਹਾਂਜੀ, ਉਹ
ਮਤਲਬ ਪਹਿਲੀ ਘੋੜੀ ਇਹ ਸੀਗੀ, ਉਹ ਇਹ ਤੋਂ ਬਾਅਦ ਲੈਤੀ ਸੀਗੀ?
ਉਹ ਦੂਜੀ ਵਾਰ ਲਿਆਂਦੀ 2024 ਚ ਜੀ।
ਠੀਕ ਹੈ, ਉਹਦਾ ਇਹ ਬਸ਼ੇਰਾ ਹੈ?
ਉਹਦਾ ਬਸ਼ੇਰਾ, ਹਾਂਜੀ।
ਠੀਕ ਹੈ, ਤੇ ਹੁਣ ਫਿਰ ਜਗਦੀਪ ਅੱਗੇ ਕੀ ਇੱਛਾ ਹੈ?
ਅੱਗੇ ਬਸ ਵਧੀਆ ਕੰਮ ਵਧਾਵਾਂਗੇ ਜੀ ਆਪਣਾ ਜੀ ਆਹ ਘੋੜੀਆਂ ਵਾਲਾ।
ਠੀਕ ਹੈ।
ਹਾਂਜੀ।
ਕਿਹੜੀ ਨਸਲ ਦੀਆਂ ਰੱਖੇਂਗਾ ਫਿਰ ਹੁਣ?
ਘੋੜੀਆਂ ਸਾਰੀਆਂ ਵਧੀਆ ਲੱਗਦੀਆਂ ਮੈਨੂੰ ਤਾਂ ਜੀ, ਨੁਕਰੀ, ਮਾਰਵਾੜੀ ਜੀ। ਹਾਂਜੀ।
ਅੱਛਾ ਅੰਕਲ, ਜਿਵੇਂ ਆਪਾਂ ਜਦੋਂ ਮੈਂ ਪਹਿਲਾਂ ਆਉਂਦਾ ਹੁੰਦਾ ਸੀ 2019-20 ਚ, ਉਦੋਂ ਆਪਣੇ ਕੋਲੇ ਕਬੂਤਰ ਬਹੁਤ ਸੀ। ਉਦੋਂ ਮੈਂ ਕਿਹਾ ਜਗਦੀਪ ਤਾਂ ਛੋਟਾ ਹੀ ਸੀ, ਹੈਨਾ?
ਹਾਂਜੀ, ਹਾਂਜੀ।
ਕਬੂਤਰ ਬਹੁਤ ਸੀਗੇ ਆਪਣੇ ਕੋਲੇ। ਕਬੂਤਰ ਹੁਣ ਹੈਗੇ ਨੇ ਆਪਣੇ ਕੋਲੇ?
ਕਬੂਤਰ ਹੁਣ ਵੀ ਹੈਗੇ ਜੀ।
ਕਿੰਨੇ ਕੁ ਨੇ?
ਹੁਣ ਹੈਗੇ ਜੀ 15 ਦੇ।
15 ਕੁ ਦੇ ਨੇੜੇ। ਉਹ ਤਾਂ ਮੈਨੂੰ ਲੱਗਦਾ 250-300 ਕਬੂਤਰ ਸੀ, ਹੈਨਾ?
ਹਾਂਜੀ, ਚਲੋ ਪਹਿਲਾਂ ਕੋਈ ਲੈ ਲੂ ਜਾਂਦੇ ਆ ਫਿਰ ਵੀ।
ਅੱਛਾ।
ਹਾਂਜੀ।
ਇਹ ਕਬੂਤਰ ਕਦੋਂ ਤੋਂ ਨੇ ਆਪਣੇ ਜੀ?
ਕਬੂਤਰ ਤਾਂ ਦੇਖੋ ਜੀ, ਸਾਡੇ ਬਾਪੂ ਤੋਂ ਲੈ ਕੇ ਨੇ।
ਅੱਛਾ, ਪੁਰਾਣੇ ਹੀ ਨੇ?
ਪੁਰਾਣੇ, ਪੁਰਾਣੇ, ਹਾਂਜੀ, ਪਹਿਲਾਂ।
ਠੀਕ ਹੈ।
ਹਾਂਜੀ।
ਬਜ਼ੁਰਗਾਂ ਦਾ ਸ਼ੌਂਕ ਸੀਗਾ ਜੀ।
ਹਾਂ।
ਬਸ ਜੀ, ਉਹ ਆਏ ਨਹੀਂ ਵੀ ਆਪਾਂ ਮਗਰ ਤੁਰੇ ਫਿਰੀਏ ਛਤਰੀ ਲੈ ਕੇ। ਬਾਈ ਦਾਣੇ ਪਾਉਣੇ ਜੀ, ਬੱਚੇ ਨਾਲ ਸੇਵਾ ਕਰਨੀ ਹੈ।
ਠੀਕ ਹੈ।
ਸਾਡੇ ਇਹ ਰੱਖੇ ਵੀ ਘਰੇ ਸ਼ੌਂਕ ਤੌਰ ਤੇ ਜੀ।
ਵੀ ਉਹ ਬਾਜ਼ੀਆਂ ਵਾਲੇ ਜਾਂ ਉਹ ਕੰਮ ਨਹੀਂ ਕੀਤਾ ਤੁਸੀਂ? ਆਮ ਹੀ ਸ਼ੌਂਕ ਹੀ ਰੱਖੇ ਹੋਏ ਨੇ ਹੈਂ?
ਰੱਖੇ ਹੋਏ ਆ ਜੀ।
ਅੱਛਾ, ਜਾਣ ਦਾ ਟ੍ਰੈਂਡ ਬਹੁਤ ਚੱਲਿਆ ਹੋਇਆ।
ਨਹੀਂ, ਆਪਣੇ ਕੋਲ ਕੋਈ ਨਹੀਂ ਹੈਗਾ ਜੀ।
ਅੱਛਾ, ਬਾਹਰ ਜਾਣ ਵਾਲਾ ਕੋਈ ਅਜੇ?
ਨਹੀਂ, ਨਹੀਂ।
ਇਹਨੇ ਵੀ ਕਦੇ ਕਿਹਾ ਨਹੀਂ?
ਨਾ ਜੀ।
ਨਹੀਂ ਜੀ, ਉਹ ਭੇਜਣਾ ਨਹੀਂ, ਕਹੇ ਨਾ ਕਹਿਣ ਜੀ।
ਅੱਛਾ, ਕਹੇ ਨਾ ਕਹਿਣ, ਇਹ ਸ਼ੌਂਕ ਨਹੀਂ ਪੂਰਾ ਕਰਕੇ ਦੇਣਾ ਇਹਨਾਂ ਦਾ। ਅੱਛਾ, ਕਿਉਂ ਜਗਦੀਪ ਫਿਰ?
ਨਹੀਂ, ਬਾਹਰ ਤਾਂ ਜਾਣਾ ਹੀ ਨਹੀਂ ਜੀ ਆਪਾਂ।
ਬਾਹਰ ਜਾਣਾ ਹੀ ਨਹੀਂ?
ਨਾ ਜੀ।
ਇੱਥੇ ਹੀ ਕੈਨੇਡਾ?
ਇੱਥੇ ਹੀ ਰਹਿਣਾ ਜੀ, ਹਾਂ।
ਸਾਰਾ ਕੁਝ ਮਿਲ ਹੀ ਜਾਂਦਾ ਫਿਰ ਇੱਥੇ ਹੀ ਕੈਨੇਡਾ ਹੈ ਨਾ?
ਸਹੀ ਗੱਲ ਆ, ਹਾਂਜੀ।
ਬਾਹਰ ਜਾ ਕੇ ਹੱਥੀਂ ਕਮਾ ਕੇ ਕਰਨਾ ਪਊ, ਇੱਥੇ ਦਾਦੇ ਨੂੰ ਕਹਿਣਾ ਹੀ ਆ।
ਹਾਂਜੀ, ਸਹੀ ਗੱਲ ਆ ਜੀ।
ਸ਼ਾਮ ਨੂੰ ਕਹਿ ਕੇ ਸੌਂ ਜਾਓ, ਸਵੇਰ ਨੂੰ ਚੀਜ਼ ਹਾਜ਼ਰ ਹੈ।
ਸਵੇਰ ਨੂੰ ਆ ਜੂਗੀ, ਹਾਂਜੀ।
ਹੈਂ?
ਸਹੀ ਗੱਲ ਹੈ ਜੀ।
ਫਿਰ ਇਹੋ ਜਿਹਾ ਨਜ਼ਾਰਾ ਵੀ ਨਹੀਂ ਮਿਲਦਾ ਕਿਤੇ।
ਹਾਂਜੀ।
ਇੰਨਾ ਨਜ਼ਾਰਾ ਛੱਡ ਕੇ ਜਾਣ ਵਾਲਾ ਤਾਂ ਫਿਰ ਮਾੜੀ ਗੱਲ ਹੈ।
ਸਹੀ ਗੱਲ ਹੈ, ਹਾਂਜੀ।
ਹੈਂ? ਜਦੋਂ ਸਾਰਾ ਕੁਝ ਮਿਲਦਾ, ਬਿਨਾਂ ਕਹੇ ਤੋਂ ਹੀ ਮਿਲਦਾ।
ਹਾਂਜੀ।
ਇੱਕ ਤਾਂ ਹੁੰਦਾ ਵੀ ਆਪਾਂ ਨੂੰ ਕਹਿਣ ਦੇ ਬਾਵਜੂਦ ਵੀ ਚੀਜ਼ ਨਾ ਮਿਲਦੀ ਹੋਵੇ, ਹਨਾ?
ਹਾਂਜੀ, ਹਾਂਜੀ।
ਇਹ ਤਾਂ ਚਲੋ ਬੰਦਾ ਕਈ ਵਾਰੀ ਮਜਬੂਰੀਆਂ ਵੀ ਬਣ ਜਾਂਦੀਆਂ ਇਨਸਾਨ ਦੀਆਂ, ਜਾਣਾ ਵੀ ਪੈ ਜਾਂਦਾ ਹੈਗਾ। ਪਰ ਜਦੋਂ ਸਾਰਾ ਕੁਝ ਹੀ ਇੱਥੇ ਮਿਲਦਾ, ਇਹ ਤਾਂ ਜਾਣ ਦੀ ਕੀ ਲੋੜ ਹੈ?
ਹਾਂਜੀ, ਸਹੀ ਗੱਲ ਹੈ ਜੀ।
ਅੰਕਲ, ਆਪਣਾ ਇਹ ਛੋਟਾ?
ਇਹ ਜੀ ਫੋਰਥ 'ਚ ਹੈ ਜੀ।
ਚੌਥੀ ਚ?
ਹਾਂਜੀ।
ਅੱਛਾ, ਕਿਹੜੇ ਸਕੂਲ ਚ ਹੈ?
ਇਹ ਹੈਗਾ ਜੀ ਸੰਸਕਾਰ ਸਕੂਲ ਤਲਵੰਡੀ ਸਾਬੋ ਜੀ।
ਇਹ ਵੀ ਪਾਲਦਾ ਫਿਰ ਸ਼ੌਂਕ ਘੋੜੀਆਂ ਦੇ ਪੂਰੇ?
ਹਾਂਜੀ, ਹਾਂਜੀ, ਬਰਾਬਰ ਹੈ ਮੇਰੇ ਨਾਲ ਜੀ।
ਅੱਛਾ।
ਹਾਂਜੀ, ਪੂਰਾ ਸ਼ੌਂਕ।
ਨਾਲ ਰਹਿੰਦਾ?
ਹਾਂਜੀ, ਹਾਂਜੀ।
ਕਰਦਾ ਸਵਾਰੀ ਨਾਲ ਰਹਿ ਕੇ?
ਸਵਾਰੀ ਕਰਦਾ ਜੀ, ਬਾਕੀ ਪਸੰਦ ਕਰਕੇ ਲਿਆ ਪਹਿਲੇ ਵੇਲੇ ਤੋਂ।
ਅੱਛਾ, ਇਹ ਵੀ ਲਿਆ ਆਪਦੀ ਪਸੰਦ ਕਰਕੇ?
ਜਿਹੜਾ ਉਹ ਪਸੰਦ ਜਿਹੜੀ ਘੋੜੀ ਆਪ ਲਿਆ ਸੀਗਾ ਜੀ।
ਅੱਛਾ, ਇਹਦੀ ਜਿਹੜੀ ਮਾਂ ਸੀਗੀ, ਹਾਂਜੀ। ਉਹ ਇਹਨੇ ਲਿਆਂਦੀ ਸੀ ਪਸੰਦ ਕਰਕੇ ਆਪਣੇ ਛੋਟੇ ਨੇ, ਹੈਂ?
ਹਾਂਜੀ, ਹਾਂਜੀ।
ਅੱਛਾ, ਅੱਛਾ, ਫਿਰ ਤਾਂ ਇਹ ਵੀ ਪੂਰਾ ਤਗੜਾ ਸ਼ੌਂਕ ਰੱਖਦਾ ਹੈ।
ਹਾਂਜੀ।
ਠੀਕ ਹੈ, ਜਗਦੀਪ ਦੇ ਨਾਲ ਫਿਰ ਦੋਨੇ ਭਾਈ ਇਕੱਠੇ ਹੀ ਨੇ।
ਘਰ 'ਚ ਫਿਰ ਜਾ ਕੇ ਸ਼ੌਂਕ ਹੋ ਜਾਂਦਾ ਗਾਹਾਂ ਵੀ।
ਹਾਂ, ਇਹ ਗੱਲ ਸਭ ਤੋਂ ਵੱਡੀ ਹੈ, ਹਨਾ? ਇੱਕ ਪਰਿਵਾਰ ਜਿਹੜਾ ਮਤਲਬ ਸੁਖੀ ਪਰਿਵਾਰ ਆਪਾਂ ਕਹਿ ਸਕਦੇ ਹਾਂ, ਸਾਂਝਾ ਪਰਿਵਾਰ ਹੀ ਰਹਿ ਸਕਦਾ ਹੈ ਨਾ।
ਹਾਂ।
ਵੀ ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਤੁਹਾਡਾ ਸਾਰੇ ਅੰਕਲ ਇਕੱਠੇ ਹੀ ਹੋਣਾ।
ਸਾਰੇ ਇਕੱਠੇ ਆ ਜੀ।
ਇਹ ਸਭ ਤੋਂ ਵੱਡੀ ਗੱਲ ਹੈਗੀ ਵੀ ਇਹ ਸਭ ਤੋਂ ਵੱਡੀ ਗੱਲ ਹੈ, ਹਨਾ, ਵੀ ਅੱਜ ਵੀ ਭਾਈਆਂ 'ਚ, ਅੱਜ ਦੇ ਜ਼ਮਾਨੇ 'ਚ ਨਹੀਂ, ਇਹੋ ਜਿਹੀ ਮਿਸਾਲ ਬਹੁਤ ਘੱਟ ਮਿਲਦੀ ਹੈਗੀ ਵੀ ਸਾਰੇ ਭਾਈ ਇਕੱਠੇ ਹੋਣ।
ਨਹੀਂ, ਇਕੱਠੇ ਆ ਜੀ।
ਟਾਵੇਂ ਟੱਲੇ ਹੀ ਮਿਲਦੇ ਨੇ।
ਹਾਂਜੀ, ਹਾਂਜੀ।
ਜੇ ਆਪਾਂ ਦੇਖੀਏ ਤਾਂ ਬਹੁਤ ਘੱਟ ਪਰਿਵਾਰ ਮਿਲਦੇ ਨੇ ਜਿਹਨਾਂ 'ਚ ਇੰਨਾ ਪਿਆਰ ਹੋਵੇ, ਜਿਵੇਂ ਤੁਹਾਡੇ ਪਰਿਵਾਰ 'ਚ ਮੈਂ ਪਹਿਲਾਂ ਵੀ ਦੱਸਿਆ ਵੀ 2019 ਤੋਂ ਤਾਂ ਮੈਂ ਹੀ ਦੇਖਦਾ ਆ ਰਿਹਾ।
ਹਾਂਜੀ, ਬਾਕੀ ਤੁਹਾਡਾ ਬਾਈ ਆਪਣੇ ਕਿੰਨੇ ਚਿਰ ਦਾ?
ਹਾਂ, ਹਾਂ, 2019 ਤੋਂ ਤਾਂ ਮੈਂ ਹੀ ਜਾਣਦਾ, ਬਹੁਤ ਨਰਮ ਪਰਿਵਾਰ ਹੈਗਾ। ਵੀ ਇਹ ਕਹਿਣ ਦੀ ਗੱਲ ਨਹੀਂ ਹੈਗੀ ਕੋਈ ਨਰਮ ਹੈ, ਉਹ ਤਾਂ ਲੋਕਾਂ ਨੂੰ ਵੀ ਪਤਾ ਹੀ ਹੁੰਦਾ ਹੈ ਨਾ।
ਬਾਕੀ ਸਾਰਾ ਪਰਿਵਾਰ ਆਪਣੇ ਕਹਿਣੇ 'ਚ ਹੈ।
ਹਾਂ, ਸਭ ਤੋਂ ਵੱਡੀ ਗੱਲ ਇਹ ਹੈ।
ਵੀ ਆਪਾਂ ਤੋਂ ਕਹਿਣੇ ਤੋਂ ਬਾਹਰ ਨਹੀਂ ਜਾਂਦਾ ਜੀ। ਮੈਂ ਡੈਡੀ ਇਹਨਾਂ ਦਾ, ਚਾਚਾ ਜੀ ਖੜੇ ਨੇ। ਕੋਈ ਵੀ ਹੈਗੇ ਮੰਨ ਲਓ ਵੀ ਜੋ ਆਪਾਂ ਕਹਿੰਦੇ ਆ, ਜੇ ਆਪਾਂ ਤੋਂ ਬਿਨਾਂ ਕੋਈ ਇਹਨਾਂ ਨੇ ਕਰਨਾ ਨਹੀਂ।
ਬਿਨਾਂ ਪੁੱਛੇ ਤੋਂ।
ਬਿਨਾਂ ਪੁੱਛੇ।
ਆਪਦੇ ਆਪ ਕੋਈ ਫੈਸਲਾ ਨਹੀਂ ਲੈਂਦੇ।
ਸਾਰੇ ਲੈਂਦੇ, ਫਿਰ ਆਪਾਂ ਵੀ ਸਾਥ ਦੇਣਾ ਇਹਨਾਂ ਦੀ।
ਸਾਰੇ ਪਰਿਵਾਰ ਦੀ ਰਾਏ ਨਾਲ ਹੀ ਫੈਸਲਾ ਲਿਆ ਜਾਂਦਾ।
ਹਾਂਜੀ, ਹਾਂ। ਜਦੋਂ ਫੈਸਲਾ ਲੈਂਦੇ ਆਪਦੇ ਤੌਰ ਤੇ ਇਹ, ਫਿਰ ਆਪਾਂ ਵੀ ਸਾਥ ਦੇਣਾ ਇਹਨਾਂ ਦਾ ਜੀ।
ਠੀਕ ਹੈ।
ਆਪਾਂ ਨੂੰ ਗਲਤ ਕੰਮ ਨਹੀਂ ਕਰਨਾ ਉਹਨਾਂ ਨੇ।
ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਵੀ ਕੋਈ ਗਲਤ ਕੰਮ ਨਹੀਂ। ਦੂਸਰੀ ਵੱਡੀ ਗੱਲ ਇਹ ਹੈ ਵੀ ਕੋਈ ਨਸ਼ਾ ਨਹੀਂ ਹੈਗਾ।
ਨਸ਼ਾ ਨਹੀਂ ਕਰਨਾ ਉਹਨਾਂ ਨੇ।
ਚਲੋ ਜੇ ਕੋਈ ਐਂ ਹੁੰਦਾ ਵੀ ਆਪਣਾ ਕਈ ਵਾਰੀ ਨਸ਼ਾ ਪੱਤਾ ਕਰਦੇ ਹੁੰਦੇ ਨੇ, ਉਹ ਵੀ ਕਈ ਵਾਰੀ ਕੋਈ ਗਲਤ ਗੱਲ ਹੋ ਜਾਂਦੀ ਹੈ, ਉਹੋ ਜਿਹੀ ਵੀ ਕੋਈ ਗੱਲ ਨਹੀਂ ਹੈ ਨਾ।
ਨਾ ਜੀ।
ਤਾਂ ਪਰਿਵਾਰ 'ਚ ਜਿਹੜੀ ਰਾਏ ਮਤਲਬ ਬਹਿ ਕੇ ਹੋ ਜੇ ਇਕੱਠਿਆਂ ਦੀ, ਉਹ ਤਾਂ ਸਿਉਣੇ ਤੇ ਸੁਹਾਗੇ ਵਾਲੀ ਗੱਲ ਹੀ ਹੁੰਦੀ ਹੈ ਜੀ, ਹਨਾ। ਇਹ ਤਾਂ ਕਿਸਮਤ ਵਾਲਿਆਂ ਦੇ ਘਰ ਨੇਗੇ ਜਿਹੜੇ ਅੱਜ ਕੱਲ੍ਹ ਇਕੱਠੇ ਰਹਿ ਰਹੇ ਨੇਗੇ, ਹਨਾ। ਵਾਲਾ ਬੰਦਾ ਕਦੇ ਨਸ਼ੇ ਵੱਲ ਨਹੀਂ ਜਾਂਦਾ, ਜਿੱਥੋਂ ਤੱਕ ਮੈਂ ਦੇਖਿਆ।
ਕਿ ਨਹੀਂ ਅੰਕਲ?
ਟਾਈਮ ਹੀ ਨਹੀਂ ਸਾਰਾ ਦਿਨ ਜੀ।
ਸਹੀ ਹੈ ਨਾ? ਹਾਂ।
ਬਾਕੀ ਟਾਈਮ ਨਹੀਂ ਮਿਲਦਾ ਉਹਨੂੰ ਜੀ।
ਹਾਂ।
ਆਪਦੇ ਸ਼ੌਂਕ 'ਚ ਲੱਗਿਆ ਰਹਿੰਦਾ ਬੰਦਾ।
ਆਪਦੇ ਸ਼ੌਂਕ 'ਚ ਹੀ ਹੈ ਨਾ।
ਹਾਂਜੀ, ਹਾਂ।
ਨਾ ਉਹ ਕਿਸੇ ਦੀ ਨਿੰਦਿਆ ਚੁਗਲੀ, ਨਾ ਉਹਦੇ ਕੋਲੇ ਟਾਈਮ ਆ ਨਾ।
ਹਾਂਜੀ, ਹਾਂ।
ਸ਼ੌਂਕ ਦਾ ਹੀ ਟਾਈਮ ਹੁੰਦਾ ਬਸ ਉਹਦੇ ਕੋਲੇ। ਅੱਛਾ ਅੰਕਲ, ਜਾਂਦੇ ਹੋਏ ਕੀ ਕਹਿਣਾ ਚਾਹੋਗੇ ਤੁਸੀਂ ਕੋਈ ਦੋ ਸ਼ਬਦ, ਜਿਵੇਂ ਤੁਹਾਡੀ ਉਮਰ ਦਾ ਤਜਰਬਾ ਹੈ?
ਅੱਜ ਕੱਲ੍ਹ ਦੇ ਬੱਚੇ ਆ ਜੀ, ਜਿਵੇਂ ਕਿ ਸਾਡੇ ਬੱਚੇ ਆ ਜੀ, ਅਸੀਂ ਪਰਮਾਤਮਾ ਨੂੰ ਬੇਨਤੀ ਕਰਦੇ ਹਾਂ ਵੀ ਆਪਦੇ ਬੱਚੇ ਸਲੋਟੀ ਨਸ਼ੇ ਤੋਂ ਬਿਨਾਂ ਹੋਣ ਜੀ, ਕੋਈ ਗਲਤ ਕੰਮਾਂ 'ਚ ਨਾ ਪੈਣ, ਤੇ ਤਾਂ ਕਿ ਆਪਣੇ ਪੰਜਾਬ ਦੀ ਤਰੱਕੀ ਹੋ ਸਕੇ, ਮਾਂ ਪਿਓ ਦਾ ਨਾਂ ਰੋਸ਼ਨ ਉੱਚਾ ਹੋਵੇ।
ਹਾਂ। ਜੀ।
ਹਾਂਜੀ, ਆਪਾਂ ਤਾਂ ਇਹੀ ਆਖਦੇ ਨੇ ਜੀ।
ਅੱਛਾ ਅੰਕਲ, ਤੁਸੀਂ ਸਾਡੇ ਲਈ ਇੰਨਾ ਕੁ ਸਮਾਂ ਕੱਢਿਆ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਬਾਈ ਜਗਦੀਪ, ਤੇਰਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤੇ ਸਭ ਤੋਂ ਵੱਡੀ ਗੱਲ ਜਗਦੀਪ, ਅਸੀਂ ਇਹੀ ਕਹਾਂਗੇ, ਤੈਨੂੰ ਵੀ ਇਹੀ ਕਹਾਂਗੇ ਤੇ ਹੋਰ ਵੀ ਜਿਹੜੇ ਸਾਡੀ ਵੀਡੀਓ ਦੇਖ ਰਹੇ ਨੇ, ਭੈਣ ਭਰਾ, ਉਹਨਾਂ ਨੂੰ ਵੀ ਅਸੀਂ ਇਹੀ ਕਹਾਂਗੇ ਵੀ ਸ਼ੌਂਕ ਇੱਥੇ ਹੀ ਰਹਿ ਕੇ ਪਾਲੋ।
ਹਾਂਜੀ, ਹਾਂਜੀ, ਇੱਥੇ ਰਹਿ ਕੇ।
ਨਸ਼ੇ ਤੋਂ ਬਚ ਕੇ ਰਹੋ।
ਹਾਂਜੀ, ਸਹੀ।
ਸਭ ਤੋਂ ਵੱਡੀ ਗੱਲ ਹੈ ਵੀ ਸਾਡਾ ਅੱਜ ਵੀਡੀਓ ਬਣਾਉਣ ਦਾ ਮੇਨ ਮਕਸਦ ਹੀ ਇਹ ਸੀ, ਵੀ ਨਸ਼ੇ ਤੋਂ ਬਚ ਕੇ ਰਹੋ ਤੇ ਪਰਿਵਾਰ 'ਚ ਇਕੱਠੇ ਰਹੋ।
ਹਾਂਜੀ,
ਇਕੱਠੇ ਰਹੋ, ਹਾਂਜੀ।
ਸਹੀ ਗੱਲ ਹੈ ਨਾ ਅੰਕਲ?
ਠੀਕ ਹੈ ਜੀ, ਹਾਂਜੀ।
ਇਤਫਾਕ 'ਚ ਹੀ ਸਾਰਾ ਕੁਝ ਹੈ।
ਹਾਂਜੀ, ਹੈਗਾ।
ਹਾਂਜੀ।
ਕਿਉਂਕਿ ਕੱਲਾ ਕੱਲਾ ਤਾਂ ਕਹਿੰਦੇ ਜੇ ਦੋ ਭਾਂਡੇ ਹੋਣਗੇ ਤਾਂ ਹੀ ਖੜਕਣਗੇ, ਕੱਲਾ ਤਾਂ ਭਾਂਡਾ ਵੀ ਨਹੀਂ ਖੜਕ ਸਕਦਾ, ਹਨਾ? ਤੇ ਤੁਸੀਂ ਕੀ ਕਹੋਗੇ ਜਾਂਦੇ ਹੋਏ, ਬਸ ਦੋ ਸ਼ਬਦਾਂ 'ਚ ਹੀ ਆਪਾਂ ਸਮਾਪਤੀ ਕਰਦੇ ਹਾਂ।
ਬਸ ਇੱਥੇ ਕਹਿੰਦੇ ਜੀ, ਬੱਚੇ ਸਾਡੇ ਜਿਵੇਂ ਹੁਣ ਸੈੱਟ ਹੈ ਜੀ, ਐਰੋਡਾ ਰਹਿਣ ਵਧੀਆ ਜੀ, ਤੇ ਗਾਂਹ ਵਾਸਤੇ ਰੱਬ ਤਰੱਕੀ ਬਖਸ਼ੇ ਇਹਨਾਂ ਨੂੰ।
ਹੂੰ ਹੂੰ ਜੀ ਜੀ।
ਜੋ ਵੀ ਆਪਾਂ ਸ਼ੌਂਕ ਪੂਰੇ ਕਰਦੇ ਆ ਇਹਨਾਂ ਦੇ, ਕਹਿਣਗੇ ਕਰਦੇ ਰਹਾਂਗੇ, ਤਾਂ ਕੀਤੀ ਵੀ ਹੈਗੀ ਜੀ।
ਹੂੰ ਹੂੰ ਬਿਲਕੁਲ ਬਿਲਕੁਲ, ਕੋਈ ਰੱਖਿਆ ਹੀ ਨਹੀਂ ਅੱਜ ਤੱਕ, ਹਨਾ?
ਨਹੀਂ ਜੀ, ਨਹੀਂ।
ਹਾਂ ਅੰਕਲ ਜੀ, ਤੁਸੀਂ ਸਾਨੂੰ ਇੰਨਾ ਕੁ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ ਜੀ, ਧੰਨਵਾਦ ਜੀ ਤੁਹਾਡਾ।